ਪੰਜਾਬੀ ਸਿੰਗਰ ਬੱਬੂ ਮਾਨ ਦਾ ਗੁਰਦਾਸਪੁਰ ਦੇ ਇੱਕ ਪਿੰਡ 'ਚ ਕਬੱਡੀ ਕੱਪ ਤੇ ਲਾਈਵ ਸ਼ੋਅ ਸੀ, ਜਿਸ ਦੌਰਾਨ ਬਹੁਤ ਗਿਣਤੀ 'ਚ ਗੁਰਦਾਸਪੁਰ ਦੇ ਮੁੰਡੇ ਇਹ ਸ਼ੋਅ ਦੇਖਣ ਗਏ ਤੇ ਇਸੇ ਨੂੰ ਹੀ ਲੈ ਕੇ ਗੁਰਦਾਸਪੁਰ ਤੋਂ All India Sikh Student Federation ਦੇ ਪ੍ਰਧਾਨ ਨਿਹੰਗ ਸਿੰਘ ਭਾਈ ਗੁਰਪ੍ਰੀਤ ਸਿੰਘ ਨੇ ਇੱਕ ਪੋਸਟ ਸ਼ੇਅਰ ਕਰਕੇ ਲਿਖਿਆ ਕਿ ਜਵਾਨ ਮੁੰਡੇ ਸ਼ੋਅ ਦੇਖਣ ਤਾਂ ਬੜੀ ਜਲਦੀ ਜਾਂਦੇ ਨੇ, ਪਰ ਜਦੋਂ ਅਸੀਂ ਸਿੱਖ ਕੌਮ ਦੇ ਕਿਸੇ ਮਸਲੇ ਤੇ ਕਾਲ ਦਿੰਦੇ ਹਾਂ ਤਾਂ ਉਸ ਟਾਈਮ ਤੁਹਾਡੀ ਮਰਦਾਨਗੀ ਕਿੱਥੇ ਜਾਂਦੀ ਹੈ? ਉਸ ਟਾਈਮ ਤੁਸੀਂ ਸਰਕਾਰਾਂ ਤੋਂ ਡਰਦੇ ਮਾਵਾਂ ਦੀਆਂ ਬੁੱਕਲਾਂ ਵਿੱਚ ਵੜ ਜਾਂਦੇ ਹੋ। ਨਿਹੰਗ ਸਿੰਘ ਦੀ ਇਸ ਪੋਸਟ ਤੋਂ ਬਾਅਦ ਬੱਬੂ ਮਾਨ ਦੇ ਫੈਨਾਂ ਨੇ ਇਸ ਨਿਹੰਗ ਸਿੰਘ ਨੂੰ ਕਾਫੀ ਵੱਧ ਘੱਟ ਕਿਹਾ, ਜਿਸ ਤੋਂ ਬਾਅਦ ਇਸ ਨਿਹੰਗ ਸਿੰਘ ਨੇ ਲਾਈਵ ਆ ਕੇ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਸੰਗਤ ਜੀ, ਕੱਲ ਮੈਂ ਇੱਕ ਨਾ ਪੋਸਟ ਪਾਈ ਕਿ ਸਾਡੇ ਏਰੀਆ ਦੇ ਵਿੱਚ ਨਾ ਬੱਬੂ ਮਾਨ ਆਇਆ ਤੇ ਆਪਣੇ ਗੁਰਦਾਸਪੁਰ ਹਲਕੇ ਦਾ ਜਿਹੜਾ ਸਾਰਾ ਜਿਹੜਾ ਨੌਜਵਾਨ ਆ, ਇਹ ਉੱਥੇ ਗਿਆ। ਤੇ ਮੈਂ ਇਹ ਚੀਜ਼ ਲਿਖ ਕੇ ਪਾਈ ਸੀ ਕਿ ਜੇ ਤੁਸੀਂ ਕਲਾਕਾਰਾਂ ਦੇ ਇੰਨਾ ਇਕੱਠ ਕਰਦੇ ਹੁੰਦੇ ਸੀ ਨਾ, ਹੁੰਮ ਹੁਮਾ ਕੇ ਪਹੁੰਚਦੇ ਹੁੰਦੇ ਹੋ, ਤਾਂ ਜਦੋਂ ਕਿਤੇ ਅ, ਪੰਥਕ ਜਦੋਂ ਅ, ਕਿਤੇ ਅ, ਅ, ਇਕੱਠ ਹੁੰਦਾ ਆ ਜਾਂ ਕਿਤੇ ਜਿੱਥੇ ਕੌਮ ਦੀ ਗੱਲ ਆਉਂਦੀ ਹੈ ਨਾ, ਤੇ ਘੱਟੋ ਘੱਟ ਉੱਥੇ ਵੀ ਖੜਿਆ ਕਰੋ, ਠੀਕ ਆ। ਤੇ ਮੈਂ ਇੰਨੀ ਗੱਲ ਕਹੀ ਆ ਤੇ ਬੱਬੂ ਮਾਨ ਦੀਆਂ ਭੇਡਾਂ ਨੇ ਇਹ ਚੀਜ਼ ਨੂੰ ਪਤਾ ਨਹੀਂ ਕਿੱਡੇ ਕੁ ਵੰਝ ਤੇ ਚਾੜਤਾ ਕਿ ਬੱਲੇ ਜੀ ਬੱਲੇ ਬੱਲੇ, ਇਹ ਬਈ ਨੇ ਬੱਬੂ ਮਾਨ ਨੂੰ ਕਹਿਤਾ, ਇਹ ਉਹ ਤੋਂ ਖਾਰ ਖਾਂਦਾ, ਇਹ ਇਹ ਤੋਂ ਫੇਮ ਭਾਲਦਾ। ਦੱਸ ਯਾਰ, ਬੱਬੂ ਮਾਨ ਰਹਿ ਗਿਆ ਫੇਮ ਖੱਟਣ ਨੂੰ? ਇਹ ਤੋਂ ਫੇਮ ਖੱਟਣਾ ਦੱਸ, ਠੀਕ ਆ। ਅ- ਅੱਗੇ ਜਿੰਨੇ ਫੋਲੋਵਰ ਆ, ਮੈਂ ਕਿੰਨੇ ਆ ਕਿ ਦੱਸੋ ਸਿੰਗਰਾਂ ਨੂੰ, ਅਹ ਸਿੰਗਰਾਂ ਨਾਲ ਪੰਗੇ ਲਏ ਆ, ਠੀਕ ਆ। ਨਾਲੇ ਬੱਬੂ ਮਾਨ ਦਾ ਤੇ ਖਾਲਸੇ ਦਾ ਕੀ ਮੁਕਾਬਲਾ, ਕੋਈ ਲੈਵਲ ਹੈਗਾ ਦੱਸ ਉਹਦਾ? ਉਹ ਰੋਡਾ ਭੋਡਾ ਮੋਨਾ ਕੋਨਾ, ਅਸੀਂ ਅਸੀਂ ਨਿਹੰਗ ਸਿੰਘ ਤਿਆਰ ਬਰ ਤਿਆਰ, ਖਾਲਸਾ ਪੰਥ ਦੀਆਂ ਫੌਜਾਂ, ਠੀਕ ਆ। ਤੁਸੀਂ ਮੈਨੂੰ ਉਹਦੇ ਨਾਲ ਕੰਪੇਅਰ ਕਰੀ ਜਾਣ ਡੇ ਜੇ, ਠੀਕ ਆ। ਨਾ ਨਾਲੇ ਦੱਸੋ ਮੈਂ ਮੇਰੀ ਬੱਬੂ ਮਾਨ ਨਾਲ ਕੀ ਦੁਸ਼ਮਣੀ ਆ ਜਾਂ ਮੈਂ ਉਹਨਾਂ ਜ਼ਮੀਨ ਵੰਡਣੀ ਆ, ਠੀਕ ਆ। ਇਹ ਤੁਸੀਂ ਇਸ ਚੀਜ਼ ਨੂੰ ਲੈ ਕੇ ਕਿ ਬਸ ਬੱਬੂ ਮਾਨ ਦਾ ਨਾਂ ਲੈ ਤਾ ਤੇ ਬੱਲੇ ਜੀ ਬੱਲੇ, ਇਹ ਚੀਜ਼ ਨੂੰ ਬੱਲੇ ਵੀ ਬੱਬੂ ਮਾਨ ਤੋਂ ਖਾਰ ਖਾਂਦਾ, ਬੱਬੂ ਮਾਨ ਨੂੰ ਇੱਕ ਬੜਾ ਤਗੜਾ ਇਹਨਾਂ ਨੇ ਉਹ ਬਣਾਇਆ ਹੋਇਆ। ਮੈਨੂੰ ਬੱਬੂ ਮਾਨ ਦਾ ਇਤਿਹਾਸ ਦੱਸਣ ਡੇ ਆ ਕਿ ਉਹਨੇ ਹਵਾਏਂ ਬਣਾਈਆਂ, ਉਹਨੇ ਆਹ ਗਾਣੇ ਗਾਏ ਆ, ਉਹਨੇ ਆਹ ਗਾਣੇ ਗਾਏ ਆ। ਤੇ ਮੇਰੀ ਗੱਲ ਸੁਣੋ, ਗਾਣੇ ਤੇ ਚਮਕੀਲੇ ਨੇ ਵੀ ਧਾਰਮਿਕ ਬੜੇ ਗਾਏ ਸੀ ਤੇ ਮਰਿਆ ਕੁੱਤੇ ਦੀ ਮੌਤ ਨਾ, ਠੀਕ ਆ। ਤੇ ਜ- ਜਿਹੜਾ ਬੰਦਾ ਕੋਈ ਚੰਗੇ ਗਾਣੇ ਗਾਤਾ ਤੇ ਠੀਕ ਆ, ਤੇ ਇਹ- ਇਹਦਾ ਮਤਲਬ ਇਹ ਤੇ ਨਹੀਂ ਕਿ ਉਹਦਾ ਕਿਰਦਾਰ ਬਹੁਤ ਵਧੀਆ ਹੋ ਗਿਆ ਜੇ ਉਹਨੇ ਚਾਰ ਗਾਣੇ ਵਧੀਆ ਕੱਢਤੇ ਸੀ, ਠੀਕ ਆ। ਗੰਦੇ ਗਾਣੇ ਵੀ ਹੈਗੇ ਸੀ ਨਾ ਚਮਕੀਲੇ ਦੇ, ਠੀਕ ਆ। ਤੇ ਇਹ ਜਿਹੜੇ ਬਹੁਤੇ ਇਹਦੇ ਹਮਾਇਤੀ ਬਣੇ ਨੇ ਇਸ ਚੀਜ਼ ਦੇ ਆ, ਮੈਨੂੰ ਇਦਾਂ ਕਰਿਓ ਵੀ ਆਪਣੀ ਮਾਂ ਜਾਂ ਭੈਣ ਦੇ ਨਾਲ ਨਾ ਮੈਨੂੰ ਗੱਡੀ ਦੇ ਵਿੱਚ, ਠੀਕ ਆ, ਜਾਂ ਡੀਜੇ ਦੇ ਉੱਤੇ, ਠੀਕ ਆ, ਕਿ ਸੇਫ ਨਹੀਂ ਜਗ੍ਹਾ ਕਮਾਦ ਵਰਗੀ ਮਿਲਣਾ ਹੋਵੇ ਪਹਿਲੀ ਕੁੜੀ ਨੂੰ, ਬਸ ਇਦਾਂ ਦਾ ਕੋਈ ਗੀਤ ਆ, ਉਹ ਚੀਜ਼ ਮੈਨੂੰ ਵੀਡੀਓ ਬਣਾ ਕੇ ਮੈਨੂੰ ਭੇਜਿਓ ਹਾਂ ਕਿ ਉਹ ਤੁਸੀਂ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਜੇ, ਠੀਕ ਆ। ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ, ਰਾਤੀ ਮਿਲਣ ਆਈ ਹੈ, ਪਿੰਡ ਪਹਿਰਾ ਲੱਗਦਾ ਹੈ, ਠੀਕ ਆ। ਇਹ ਗਾਣੇ ਆ ਤੂੰ ਇਹ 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 ਗਾਣੇ ਤੁਸੀਂ ਆਪਣੀ ਧੀ ਭੈਣਾਂ ਸੁਣ ਸਕਦੇ ਜੇ? ਤੁਸੀਂ ਬੜਾ ਇਹਨੂੰ ਲੈਜੈਂਡ ਬਣਾਇਆ ਇੱਕ ਹਵਾਏ ਹਵਾਏ ਤੁਸੀਂ ਭੂਏ ਚੜਾਈ ਆ ਕਿ ਹਵਾਏ ਬਣਾਤੀ ਉਹਨੇ ਉਸ ਸਮੇਂ ਦੇ ਵਿੱਚ, ਠੀਕ ਆ। ਤੇ ਜੇ ਹਵਾਏ ਬਣਾਈ ਸੀ ਫਿਰ ਉਸ ਲੀਹ ਤੇ ਤੁਰਦਾ, ਉੱਥੇ ਕਾਇਮ ਰਹਿੰਦਾ, ਠੀਕ ਆ, ਠੀਕ ਆ। ਲਾਲ ਕਿਲੇ ਦੇ ਉੱਤੇ ਜਦੋਂ ਝੰਡਾ ਚਾੜਿਆ ਸੀ ਉਦੋਂ ਕਹਿੰਦਾ ਸੀ ਕਿ ਉਹ- ਮੈਂ ਆਪਣੇ ਪਿਓ ਮਰੇ ਤੇ ਇੰਨਾ ਨਹੀਂ ਰੋਇਆ ਜਿੰਨਾ ਉਹ ਰੋਇਆ, ਠੀਕ ਆ। ਉਦੋਂ ਉਦੋਂ ਕਹਿੰਦਾ ਉਦੋਂ ਕਹਿੰਦਾ ਸੀ ਅਹ, ਲ- ਮਤਲਬ ਅਸੀਂ ਕਬਜ਼ੇ ਲੈਣੇ ਆ, ਫਲਾਣਾ ਕਰਨਾ, ਇਹ ਕਰਨਾ, ਉਹ ਕਰਨਾ ਆ, ਠੀਕ ਆ, ਚੱਕ ਲੋ ਰਫਲਾ ਗੰਡਾਸੀਆਂ, ਕਬਜ਼ਾ ਲੈਣਾ ਹੈ। ਹੁਣ ਕਹਿੰਦਾ ਵੀ ਇਹ ਹਥਿਆਰਾਂ ਦਾ ਜੋ- ਜੋਗੀ ਹੈ ਨਹੀਂ ਆ।
ਠੀਕ ਆ? ਪਹਿਲਾਂ ਆਪਣੇ ਜਿਹੜੇ ਫੁੱਫੜ ਪਿੱਛੇ ਤੁਸੀਂ ਲੜਦੇ ਫਿਰਦੇ, ਉਹਦਾ ਸਟੈਂਡ ਤੇ ਪੁੱਛ ਲਓ, ਸਟੈਂਡ ਕੀ ਆ ਉਹਦਾ, ਠੀਕ ਆ? ਪੰਗੇ ਤੁਸੀਂ ਮੇਰੇ ਨਾਲ ਲੈਣ ਲੱਗ ਪੈਂਦੇ ਜੇ, ਸਟੈਂਡ ਤੇ ਤੁਹਾਡੇ ਫੁੱਫੜ ਦਾ ਨਹੀਂ ਆ, ਠੀਕ ਆ? ਪਹਿਲੀ ਦੂਜੀ ਹੁਣ ਇਹ ਇੱਕ ਗੱਲ ਹੋਰ, ਜਿੰਨਾ ਤੁਸੀਂ ਮੇਰੇ ਪਿੱਛੇ ਲੜ ਰਹੇ, ਮ- ਮਤਲਬ ਮੇਰੇ ਖਿਲਾਫ ਤੁਸੀਂ ਪੋਸਟਾਂ ਪਾ ਰਹੇ ਜੇ ਨਾ ਮੇਰੇ ਖਿਲਾਫ ਕਿ ਅਹ, ਇਹ ਇਦਾਂ ਇਹ ਉਦਾਂ, ਠੀਕ ਆ? ਇੰਨਾ ਕਿਤੇ ਕਿਤੇ ਤੁਸੀਂ ਜਦੋਂ ਬੇਅਦਬੀ ਕਿਤੇ ਹੁੰਦੀ ਆ, ਤੁਸੀਂ ਉਦੋਂ ਕਿਤੇ ਰੋਸ ਇੰਨਾ ਪ੍ਰਗਟ ਕੀਤਾ ਹੁੰਦਾ ਨਾ ਸ਼ਾਇਦ ਤੇ ਸਾਡੀ ਸ- ਕੌਮ ਦਾ ਸਿਰ ਮੂੰਹ ਬਣ ਜਾਂਦਾ, ਠੀਕ ਆ? ਜਿੰਨਾ ਤੁਸੀਂ ਉਹਦੇ ਪਿੱਛੇ ਤੁਸੀਂ ਇਦਾਂ ਮਤਲਬ ਕਰ ਰਹੇ ਹੋ, ਮੇਰੇ ਖਿਲਾਫ ਪੋਸਟਾਂ ਪਾ ਰਹੇ ਹੋ, ਮੈਂਸ਼ਨ ਤੇ ਮੈਂਸ਼ਨ, ਠੀਕ ਆ, ਕਦੇ ਟੈਗ ਕਰ ਰਹੇ।